ਨਾਮ ਮੇਰਾ ਨਾਮ ਅੰਦੂਰੀ ਹੈ ਤੇਰੇ ਪਿੰਡ ਹੈ ਬੋਪਾਰਾਂਕਲਾਂ ਕੀ ਗੱਲਬਾਤ ਕੀ ਹੋਈ ਕੱਲ੍ਹ ਬਾਦ ਮੇਰੇ ਨਾਲ ਦੇ ਦੀ ਆਪਣਾ ਮਾਸਟਰ ਨੂੰ ਗੋਲੀ ਮਾਰ ਕੇ ਦੱਤ ਘੱਤੀ ਪਰਸ ਹੋਰ ਬੀਤੀ ਰਾਤ 23 ਤਰੀਕ ਨੂੰ ਮੈਨੂੰ ਨਹੀਂ ਪਤਾ ਮੈਂ ਸੁੱਤਾ ਹਾਂ ਕਰੇ ਤੇ ਬਾਹਰ ਰੌਲਾ ਪਿਆ ਵੰਦਮੀ ਉਹਨਾ ਮੈਨੂੰ ਉਠਾ ਕੇ ਖੜਿਆ ਵਾ ਵੀ ਬਾਹਰ ਕੋਈ ਗੱਲ ਹੋ ਰੌਲਾ ਪੈੰਦਿਆ ਵਾ ਜਦੋਂ ਅਸੀਂ ਗਏ ਮੌਕੇ ਤੇ ਪਹੁੰਚੇ ਆ ਤੇ ਜਦੋਂ ਹਜੇ ਮੈਂ ਜਾਣਦਿਆਂ ਵਾ ਇਹਦੀ ਤੁਤੂ ਮੈਂ ਉਹਨਾਂ ਨਾਲ ਹੋੰਦੇ ਹੀ ਪਹਿਲਾਂ ਕਿਤੇ ਤੇ ਜਦੋਂ ਮੈਂ ਪਹੁੰਚਾ ਉਹਨਾਂ ਪੈਂਦੇ ਹੀ ਇਹਦੇ Fairma barang boroda rajumah terni. ਮੇਰਾ ਨਾਮ ਅੰਦੂਈ ਹੈ ਤੇਰੇ ਪਿੰਡ ਹੈ ਬੋਪਾਰਾਂਕਲਾਂ ਕੀ ਗਲਬਾਤ ਕੀ ਹੋਈ ਕੱਲ੍ਹ ਪੜ ਮੇਰੇ ਨਾਲ ਦੇ ਦੀ ਆਪਣਾ ਮਾਸਟਰ ਨੂੰ ਗੋਲੀ ਮਾਰ ਕੇ ਡੈਥ ਕਰਤੀ ਬਸੋਰ ਬੀਤੀ ਰਾਤ 23 ਤਰੀਕ ਨੂੰ ਮੈਨੂੰ ਨਹੀਂ ਪਤਾ ਮੈਂ ਸੁੱਤਾ ਹਾਂ ਕਰੇ ਤੇ ਬਾਹਰ ਰੌਲਾ ਪਿਆ ਵੰਦਮੀ ਉਹਨਾ ਮੈਨੂੰ ਉਠਾ ਕੇ ਖੜਿਆ ਵਾ ਵੀ ਬਾਹਰ ਕੋਈ ਗੱਲ ਹੋ ਰੌਲਾ ਪੈੰਦਿਆ ਵਾ ਜਦੋਂ ਅਸੀਂ ਗਏ ਮੌਕੇ ਤੇ ਪਹੁੰਚੇ ਆ ਤੇ ਜਦੋਂ ਹਜੇ ਮੈਂ ਜਾਣਦਿਆਂ ਵਾ ਇਹਦੀ ਤੁਤੂ ਮੈਂ ਉਹਨਾ ਨਾਲ ਹੋੰਦੇ ਹੀ ਪਹਿਲਾਂ ਕਿਤੇ ਤੇ ਜਦੋਂ ਮੈਂ ਪਹੁੰਚਾ ਉਹਨਾ ਪੈਂਦੇ ਹੀ ਇਹਦੇ ਫੇਰ ਮਾਰਤਾ ਬਾਰਾਂ ਬੋਰ ਦਾ ਰਾਜੂ ਮਾਸਟਰ ਨੇ ਜਦੋਂ ਮੈਂ ਇਹਦੇ ਲਾਗੇ ਪਹੁੰਚਿਆ ਵਾ ਤੇ ਇਹ ਥਲੇ ਡਿੱਗ ਗਿਆ ਵਾ ਮੈਨੂੰ ਜਾ ਕੇ ਚੁੱਕਿਆ ਗਰਮੀ ਤੇ ਕੀ ਗੱਲ ਵਾ ਠੀਕ ਆ ਇਹਨੇ ਆਖਿਆ ਮੇਰੇ ਗੋਲੀ ਵੱਜ ਗਈ ਆ ਜਦੋਂ ਇਹਨੇ ਆਖਿਆ ਮੇਰੇ ਗੋਲੀ ਵੱਜ ਗਈ ਆ ਮੈਂ ਫਿਰ ਉਹਨਾਂ ਵੱਲ ਨੂੰ ਹੋਇਆ ਵਾ ਕਿ ਉਪਰ ਆ ਹੀ ਜਦੋਂ ਮੈਂ ਉਹਨਾਂ ਵੱਲ ਨੂੰ ਆਇਆ ਤੇ ਉਹਨਾਂ ਦੇ ਵਿੱਚੋਂ ਕੁਲਵੰਤ ਸਿੰਘ ਨੇ ਆਖਿਆ ਹੁਣ ਇਹਨੂੰ ਵੀ ਮਾਰ ਦੋ ਇਹ ਵੀ ਨਾ ਜਾਵੇ ਫਿਰ ਉਹਨਾਂ ਮੇਰੇ ਵੀ ਉਦੋਂ ਨਾ ਵੀ ਸੱਟਾ ਸੱਟਾ ਲਾਈਆਂ ਕਾਫੀ ਵੀ ਦੁੱਸ ਲਗਲ ਹੋ ਗਰ ਮਾਰੇ ਇੱਕ ਆਪਣਾ ਸਿਮਰਜੀਤ ਸਿੰਘ ਹੀ ਤੇ ਤਰਵਨਪ੍ਰੀਤ ਸਿੰਘ ਇਹ ਚਾਰ ਜਾਣੇ ਹੀ ਇਹ ਕਿੰਨਾ ਜੀ ਡੈਥ ਡੈਥ ਇਹਨਾਂ ਨਾਮ ਕੀ ਸੀ ਉਹਦਾ ਨਾਮ ਗਰਮੀਤ ਸਿੰਘ ਹੀ ਹਾਂ ਕਿੰਨੇ ਲੋਕ ਆ ਜਿਹੜੇ ਹਮਲਾ ਕਰਨੇ ਸੀ ਉਹ ਚਾਰ ਕੁ ਜਾਣੇ ਸੀ ਉਹ ਤੇ ਕਿੰਨੀ ਗੋਲੀ ਚੱਲੀ ਕਿੰਨੀਆਂ ਗੋਲੀਆਂ ਨਾ ਤਿੰਨ ਚਾਰ ਫਾਇਰ ਮਾਰੇ ਹੁੰਨਾ ਤੇ ਪਹਿਲਾਂ ਵੀ ਪਤਾ ਨਹੀਂ ਕੋਈ ਫਾਇਰਫੋਰ ਕਹਿੰਦੇ ਵੀ ਮੈਂ ਸੁਣ ਚਾ ਹੁੰਦਾ ਵੀ ਫਾਇਰਫੋਰ ਕਰਦੇ ਰਹੇ ਵਾ ਤਿਆਰੀ ਕੇ ਬੈਠੇ ਸੀ ਕੋਈ ਸੀਸੀਟੀਵੀ ਕੋਈ ਵੀਡੀਓ ਨਹੀਂ ਉੱਥੇ ਹੈ ਨਹੀਂ ਕੋਈ ਕਿਥੇ ਗੱਲਬਾਤ ਹੋਈ ਆ ਮੋਕੇ ਤੇ ਪੁਲਿਸ ਆਈ ਆ ਵਾ ਬੱਸ ਔਤੋਬਾਦ ਆਈ ਜਦੋਂ ਆਪਾਂ ਹਸਪੀਟਲ ਲੈ ਗਏ ਨਾਲ ਦੇ ਨੂੰ ਹਸਪੀਟਲ ਅੰਮ੍ਰਿਤਪੁਰ ਉਹਨਾਂ ਉੱਥੇ ਜਾ ਕੇ ਉਹਨਾਂ ਪਿੰਨੇ ਕਹਤਾ ਵੀ ਨਹੀਂ ਵੀ ਡੈਥ ਹੋ ਚੁੱਕੀ ਆ ਹੁਣ ਪਰਚਾ ਕਿਉਂ ਜਾਣਾ ਹੈ ਦੋਆਬਾ ਕਿਸੇ ਨੂੰ ਅਰੈਸਟ ਵੀ ਕੀਤਾ ਹਾਂ ਹਾਂਜੀ ਇੱਕ ਜਾਨ ਨੂੰ ਕੀਤਾ ਕਲਮੰਤ ਸਿੰਘ ਨੂੰ ਤੇ ਬਾਕੀ ਜਿਹੜੇ ਤਿੰਨ ਫਰਾਰ ਵਾ ਆ ਕੀ ਲੱਗਦਾ ਕਿ ਉਹ ਕਿੱਥੇ ਉਹਨਾਂ ਨੂੰ ਕਿਉਂ ਨਹੀਂ ਪੁਲਿਸ ਫੜ ਰਹੀਆਂ ਕਿਤੇ ਘਰੇ ਉਚਲ ਗਏ ਉਹ ਮੌਕੇ ਤੋਂ ਉਦੋਂ ਹੀ ਫਰਾਰ ਹੋ ਗਏ ਇੱਕ ਚਲੋ ਕਾਬੂ ਆ ਗਿਆ ਵਾ ਸਾਨੂੰ ਇਹ ਲੱਗਦਾ ਵੀ ਉਹਨਾਂ ਦੇ ਵੀ ਜੇ ਹੈਗੇ ਹੀ ਮਲਟੀਪਲ ਆਪਣਾ ਸਤਵੀਰ ਸਿੰਘ ਦੇ ਜਿਹੜਾ ਮੇਨ ਵਾ ਮੈਨੂੰ ਸਾਨੂੰ ਇਹ ਵੀ ਕਿਤੇ ਉਹ ਇਹਨਾਂ ਵੇਸੇ ਚੀਜ਼ੋਂ ਬਾਹਰ ਨੂੰ ਨਿਕਲ ਜਾਈ ਤੇ ਆਪਾਂ ਇਹ ਮੰਗ ਕਰਦੇ ਆਂ ਵੀ ਉਹਨਾਂ ਨੂੰ ਛੇਤੀ ਛੇਤੀ ਕਾਬੂ ਕੀਤਾ ਜਾਵੇ। ਨਹੀਂ ਤੇ ਖੰਡੀ ਵਿੱਚ ਕੀ ਨਾਮ ਤੋਂ ਰਾਇਵਿੰਦਰਾ ਐਸੀ ਗੱਲਬਾਤ ਹੀ ਹੋਈ ਹੈ ਕਿ ਚਾਲੇ ਕਰਦੇ ਹੁੰਦੇ। ਕੋਈ ਗੱਲਬਾਤ ਨਹੀਂ ਅਹੀਂ ਤੇ ਸੁੱਤੇ ਘਰੇ ਜਦੋਂ ਫੈਲ ਹੋਏ ਮੈਂ ਇੱਕ ਦਾ ਮੁੱਠੀ ਮਹਾਂ ਬਾ ਉੱਠ ਕੇ ਵੇਖਿਆ ਬਾਹਰ ਰੌਲਾ ਪੈਣ ਡਿਆ। ਅੱਖਾਂ ਕੋਈ ਨਹੀਂ। ਅਹੀਂ ਨੂੰ ਅਮਨ ਨੂੰ ਮਿਠਾਇਆ ਤੇ ਬਾਹਰ ਰੌਲਾ ਪੈਣ ਡਿਆ। ਅਮਨਪੱਜ ਕੇ ਗਿਆ ਅੱਗੇ ਬੰਦੂਕਾਂ ਲੈ ਕੇ ਖਲੋਤੇ ਤੇ ਗਰਮੀ ਤੇ ਥੱਲੇ ਡਿੱਗਾ ਪਿਆ ਅਸੀਂ ਜਾ ਕੇ ਵੇਖਿਆ ਤੇ ਕਿੰਨੇ ਲੋਕੋ ਹਮਾਰਾ ਕਰਨ ਆਏ ਸੀ ਕਿਹਨਾਂ ਸੂ ਉਹ ਸਾਰੇ ਘਰਾਂ ਦੇ ਹੀ ਵਾਵਾ ਜਾਣੀ ਉਸ ਟਾਈਮ ਸਾਨੂੰ ਕੋਈ ਪਤਾ ਨਹੀਂ ਲੱਗਾ ਕੌਣ ਕੌਣ ਕੱਤਾ ਵੇਖਿਆ ਇੱਕ ਮਾਸਟਰ ਸੀ ਹੈਪੀ ਸੀ ਹੈਪੀ ਦੇ ਮੁੰਡੇ ਸੀ ਇੱਕ ਧਨਮਨ ਸੀ ਉਹ ਪੁਰਾਣੇ ਰੰਜੇ ਸੀ ਇਹੇ ਬੋਟਾਂ ਦਾ ਹੀ ਸੀ ਇਹਨਾਂ ਦਾ ਇੱਕ ਸਿਮਰ ਸੀ ਬਕਸੀਸ ਦਾ ਮੁੰਡਾ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਨਾ ਪਹਿਲਾਂ ਨਹੀਂ ਹੋਇਆ ਤੇ ਮੌਕੇ ਤੇ ਪੁਲਿਸ ਪਹੁੰਚ ਗਈ ਪੁਲਿਸ ਬਾਅਦ ਚਾਈ ਜਦੋਂ ਅਸੀਂ ਇਹਨਾਂ ਨੂੰ ਹਸਪੀਟਲ ਭੇਜਤਾ ਬਾਅਦ ਚ ਕਿੰਨੇ ਲੋਕਾਂ ਨੂੰ ਅਰੈਸਟ ਕੀਤਾ ਪੁਲਿਸ ਨੇ ਲਗ ਸੀ ਸੀ ਕੀਤਾ ਕੀ ਮਾਲੂਮ ਕਰਦੇ ਹੁਣ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਹਾਂ ਜੀ ਪ੍ਰਧਾਨ ਜੀ ਕੀ ਨਾਮ ਹੈ ਸੋਹਰਾਮਬੀਰ ਸਿੰਘ ਲਹਾਰ ਕਾਕਰ ਜੀ ਜੀ ਆ ਕੀ ਕਹਿਣਾ ਚਾਹੋਗੇ ਜਿਹੜੇ ਕਿ ਇਸ ਪਿੰਡ ਦੇ ਵਿੱਚ ਜਿਹੜੀ ਵਾਰਦਾਤ ਹੋਈ ਹੈ ਹਮਲਾ ਇਸ ਨੂੰ ਜਾਨਕੀ ਵੀਰਜ ਵਾਰਦਾਤ ਜਿਹੜੀ ਆ ਵਾਰਦਾਤ ਕੋਈ ਇਹ ਗਣੀ ਮਿੱਥੀ ਚੀਜ਼ ਆ ਮਰਕੇ ਉਹ ਨਹੀਂ ਕਿ ਜਿੱਦਾਂ ਵੀ ਵਾਰਦਾਤ ਹੁੰਦੀ ਆ ਵੀ ਇੱਕ ਦੂਜੇ ਤੋਂ ਜੇ ਕੋਈ ਰੰਜਿਸ਼ ਬਾਜੀ ਹੋਵੇ ਕੋਈ ਗੱਲ ਹੋਵੇ ਇਹਦੇ ਇੱਕ ਪੱਕੀ ਪਕਾਈ ਗੱਲ ਆ ਕਿ ਹਾਂ ਆ ਕੰਮ ਕਰਨਾ ਤੇ ਉਹ ਇਹ ਮਰਕੇ ਘਰ ਜਦੋਂ ਉਹ ਇੱਥੇ ਘਰ ਆਏ ਆ ਤੇ ਘਰ ਉਹ ਮੁੰਡਾ ਆ ਗਰਮੀ ਤੇ ਬਾਰ ਫੈਰ ਹੋਏ ਪਾਂਚਰ ਤੇ ਇਹ ਇਥੋਂ ਨਿਕਲ ਗਿਆ ਵੇਖਣ ਪਈ ਆਪਣਾ ਛੋਟਾ ਡੱਕਦਾ ਰਿਹਾ ਵੀ ਨਾ ਜਾ ਬਾਹਰ ਤੇ ਬਾਹਰ ਜਾ ਕੇ ਵੇਖਣ ਚਲ ਗਿਆ ਮਗਰੇ ਨਿਕਾ ਵੀ ਚਲ ਗਿਆ ਤੇ ਔਰ ਉੱਥੇ ਗਾੜੀ ਜਾ ਕੇ ਥੋੜਾ ਜਾ ਤੇ ਉਹ ਗਾੜੀ ਉਹ ਚਾਰੇ ਪੰਜੇ ਜਾਨੇ ਖਲੋਤੇ ਸੀ ਉਹਨਾਂ ਨੇ ਸਿੱਧਾ ਹੀ ਫੈਰ ਗਰਮੀ ਦੀ ਇੱਕ ਟਟੋਰ ਦਿੱਤੇ ਦੋ ਉਹ 12 ਬੋਲ ਦੀ ਰਫਲ ਸੀ ਉਹਨੇ ਟੀਰੀ ਕਰ ਦਿੱਤੀ ਇਸ ਤਰ੍ਹਾਂ ਗੋਲੀ ਚਲਾਉਣਾ ਔਰ ਇੱਕ ਨੌਜਵਾਨ ਦੀ ਮੌਤ ਹੋ ਜਾਣਾ ਇੱਕ ਪਿੰਡ ਦੇ ਵਿੱਚ دہشت ਵਰਗਾ ਮਾਹੌਲ ਬਣਾਉ ਦੇਖੋ ਜੀ ਕਿ دہشت ਤੇ ਹੈ ਹੀ ਹੈ دہشت ਤੇ ਇੱਕ ਕਿਸੇ ਨੂੰ ਡਾਂਗ ਵਾਜੇ ਉਹਦੀ ਪੈ ਜਾਂਦੀ ਹੈ ਤੇ ਫਿਰ ਗੋਲੀਆਂ ਵੱਜੀਆਂ ਨੇ ਇਹ ਤੇ ਮੌਤ ਹੋਈ ਆ ਮੈਨੂੰ ਕਿ ਪਿੰਡ ਦਾ ਮਾਹੌਲ ਵੀ ਇਸ ਨਾਲ ਖਰਾਬ ਹੁੰਦਾ ਪਿੰਡ ਦਾ ਹੋਣਾ ਹੀ ਆ ਜੀ ਵੇਖੋ ਹੁਣ ਜਿਹੜੇ ਲੋਕ ਨੇ ਉਹਨਾਂ ਨੂੰ ਦੇਖਦਾ ਤਾਂ ਹੈ ਵੀ ਜਿਹੜਾ ਇਹ ਇਹ ਕੰਮ ਹੋਇਆ ਇਹ ਠੀਕ ਨਹੀਂ ਆ ਹਰ ਬੰਦਾ ਹੀ ਇੱਥੇ ਹੁਣ ਘਰ ਵਿੱਚ ਆਇਆ ਵਾ ਸਾਰਿਆਂ ਨੇ ਅਫਸੋਸ ਕਰਨ ਵਾਸਤੇ ਆਏ ਆ ਤੇ ਸਾਰੇ ਇਹੋ ਗੱਲ ਕਹਿੰਦੇ ਆ ਕਿ ਬਹੁਤ ਮਾੜੀ ਕੀਤੀ ਇਹਨਾਂ ਨੇ ਨੌਜਵਾਨ ਕੀ ਮੰਗ ਕਰਦੇ ਹੋ ਸੀ ਬਨੋ ਅਸੀਂ ਤਾਂ ਮੰਗ ਵੀਰ ਜੀ ਇਹ ਕਰਦੇ ਆ ਕਿ ਇਨਸਾਫ ਹੋਣਾ ਚਾਹੀਦਾ ਇਹ ਉਹ ਨਾ ਹੋਵੇ ਕਿ ਆਪਣਾ ਪੁਲਿਸ ਕੋਲੋਂ ਉਹ ਬਾਹਰ ਦੇ ਵੀ ਜਿਹੜਾ ਉਹਨਾਂ ਦੇ ਲੱਗੇ ਪਹਿਲਾਂ ਤੇ ਉਹ ਬਾਹਰ ਨਿਕਲ ਜਾਣ ਤੇ ਪੁਲਿਸ ਪ੍ਰਸ਼ਾਸਨ ਨੂੰ ਤੇ ਉਹ ਬੇਨਤੀ ਕਰਦੇ ਆ ਕਿ ਉਹ ਤਗੜੇ ਹੋ ਕੇ ਫੜ ਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਕਰਨ ਤੇ ਇਹਨਾਂ ਨੂੰ ਜਿਹੜੀ ਬੰਦੀ ਸਜ਼ਾ ਉਹ ਦਿੱਤੀ ਜਾਵੇ ਸਰ ਦੂਜੇ ਦਿਨ ਜੇ ਬੋਪਾਰਾ ਵਿਖੇ ਕਤਲ ਹੋਇਆ ਕੀ ਮਾਮਲਾ ਹੈ ਜੀ ਇਹ ਦੇਖੋ ਜੀ ਮਿਤੀ 23 ਜੁਲਾਈ ਦੀ ਦਰਮਿਆਨੀ ਰਾਤ ਨੂੰ ਸਾਨੂੰ ਫੋਨ ਆਇਆ ਅਮਨਦੀਪ ਹਸਪਤਾਲ ਤੋਂ ਕਿ ਇੱਕ ਗਰਨੀਸ਼ ਸਿੰਘ ਨਾਮ ਦਾ ਵਿਅਕਤੀ ਹੈ ਵਾਸੀ ਬੋਪਾਰਾ ਕਲਾ ਉਹਨੂੰ 12 ਬੁਰ ਦੇ ਛਰੇ ਲੱਗੇ ਆ ਤੇ ਉਸ ਦੀ ਮੌਤ ਹੋ ਗਈ ਹੈ ਫਿਰ ਅਸੀਂ ਮੌਕੇ ਪਰ ਜਾ ਕੇ ਤੇ ਉਹਨਾਂ ਦੇ ਉਹਦੇ ਬ੍ਰਦਰ ਅਮਨਦੀਪ ਦਾ ਬਿਆਨ ਲਿਖ ਕੇ ਮਕਦਮਾ ਦਰਜ ਕੀਤਾ ਵਾ ਮਕਦਮਾ ਨੰਬਰ 258/24 302 ਇਕ ਸੋਰਟਾਲੀਨ ਦਾ ਆਈਪੀਸੀ ਤੇ ਚਾਰ ਬੰਦਿਆਂ ਦੇ ਖਿਲਾਫ ਦਰਜ ਕੀਤਾ ਜੀ ਸਤਵੀਰ ਸਿੰਘ ਤਨਮਨਜੀਤ ਸਿੰਘ ਸਿਮਰਨਜੀਤ ਸਿੰਘ ਤੇ ਕਲਵੰਤ ਸਿੰਘ ਦੇ ਖਿਲਾਫ ਉਹਨਾਂ ਵਿੱਚੋਂ ਕਲਵੰਤ ਸਿੰਘ ਮੁੱਖ ਦੋਸ਼ੀ ਨੂੰ ਆਪਾਂ ਗ੍ਰਿਫਤਾਰ ਕਰ ਲਿਆ ਵਾ ਤੇ ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਆ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਸਰ ਝਗੜਾ ਕਿਸ ਗੱਲ ਤੋਂ ਹੋਇਆ ਜੀ ਇਹਨਾਂ ਦਾ ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਆਪਸ ਵਿੱਚ ਇਹਨਾਂ ਦਾ ਡਿਸਪਿਊਟ ਚੱਲਦਾ ਸੀਗਾ ਉਸੇ ਨੂੰ ਲੈ ਕੇ ਝਗੜਾ ਹੋਇਆ ਜੀ ਸਰ ਮਰਨ ਵਾਲੇ ਦੀ ਉਮਰ ਕਿੰਨੀ ਸੀ 32 ਸਾਲ ਦੇ ਕਰੀਬ ਹੈ ਜੀ ਤੇ ਗੋਲੀਆਂ ਕਿੰਨੀਆਂ ਚੱਲੀਆਂ ਜੀ ਦੋ ਇੱਕ ਫਾਇਰ ਵੱਜਾ ਜੀ ਉਹਨੂੰ 12 ਬੋਰ ਦਾ ਛਰੇ ਲੱਗੇ ਨੇ ਕੋਈ 28 29 ਛਰੇ ਲੱਗੇ ਆ ਜੀ ਉਹਦੀ ਛਾਤੀ ਤੇ ਪੇਟ ਵਿੱਚ ਹਥਿਆਰ ਬਰਾਮਦ ਹੋ ਗਿਆ ਜੀ ਹਾਂਜੀ ਰੈਫਲ ਬਰਾਮਦ ਕਰ ਲਿਆ